ਧੁੰਦ ਦੀ ਚਾਦਰ ਨੇ ਪੂਰੀ ਤਰ੍ਹਾਂ ਇਹ ਸੜਕ ਨੂੰ ਢੱਕ ਰਿਹਾ ਹੈ। ਥੋੜੀ ਦੂਰੀ ਤੋਂ ਹੀ ਜੋ ਸਕੂਟਰ, ਮੋਟਰਸਾਈਕਲ ਲਾਈਟਾਂ ਲਗਾ ਕੇ ਆ ਰਹੇ ਹਨ, ਉਹ ਬਿਲਕੁਲ ਹੀ ਦਿਖਾਈ ਨਹੀਂ ਦੇ ਰਹੇ। ਸੰਗਰੂਰ ਸ਼ਹਿਰ ਦੇ ਵਿੱਚ ਧੁੰਦ ਨੇ ਦਸਤਕ ਦੇ ਦਿੱਤੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਅਸੀਂ ਸੰਗਰੂਰ ਬਰਨਾਲਾ ਰੋਡ ਦੇ ਉੱਪਰ ਖੜੇ ਹਾਂ, ਜਿੱਥੇ ਕਿ ਧੁੰਦ ਦੀ ਚਾਦਰ ਨੇ ਪੂਰੀ ਤਰ੍ਹਾਂ ਇਹ ਸੜਕ ਨੂੰ ਢੱਕ ਰਿਹਾ ਹੈ। ਥੋੜੀ ਦੂਰੀ ਤੋਂ ਹੀ ਜੋ ਸਕੂਟਰ, ਮੋਟਰਸਾਈਕਲ ਲਾਈਟਾਂ ਲਗਾ ਕੇ ਆ ਰਹੇ ਹਨ, ਉਹ ਬਿਲਕੁਲ ਹੀ ਦਿਖਾਈ ਨਹੀਂ ਦੇ ਰਹੇ। ਜੇਕਰ ਗੱਲ ਕੀਤੀ ਜਾਵੇ ਤਾਂ ਬੱਸਾਂ, ਟਰੱਕਾਂ ਦੀ, ਉਹ ਵੀ ਜਦੋਂ ਆ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ ਗੱਡੀ ਆ ਰਹੀ ਹੈ, ਚਾਰ ਲਾਈਟਾਂ ਮਾਰਦੀ ਆ ਰਹੀ ਹੈ, ਲੇਕਿਨ ਦੂਰੋਂ ਉਹ ਵੀ ਨਜ਼ਰ ਨਹੀਂ ਆ ਰਹੀ, ਬਹੁਤ ਨਜ਼ਦੀਕ ਆ ਕੇ ਉਹ ਨਜ਼ਰ ਆ ਰਹੀ ਹੈ। ਇੱਕੋ ਲਖਤ ਰਾਤੋਂ ਰਾਤ ਮੌਸਮ ਨੇ ਆਪਣਾ ਮਿਜ਼ਾਜ ਬਦਲਿਆ ਹੈ। ਸਾਡੇ ਨਾਲ ਕੁਝ ਵੀਰ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਜੋ ਕਿ ਇੱਥੋਂ ਲੰਘ ਰਹੇ ਸਨ ਕਿ ਉਹਨਾਂ ਦਾ ਜੋ ਇਹ ਮੌਸਮ ਇੱਕੋ ਲਖਤ ਬਦਲਿਆ, ਉਹਦੇ ਬਾਰੇ ਕੀ ਕਹਿਣਾ ਹੈ। ਕੀ ਨਾਮ ਵੀਰ ਜੀ ਆਪਣਾ?
ਆਪਾਂ ਜੀ ਸਰਪ੍ਰੀਤ ਸਿੰਘ ਜੀ।
ਸਰਪ੍ਰੀਤ ਸਿੰਘ ਜੀ, ਤੁਸੀਂ ਇਧਰੋਂ ਆ ਰਹੇ ਸੀਗੇ।
ਹਾਂਜੀ ਹਾਂਜੀ।
ਪਿੱਛੇ ਤੇ ਦੇਖਿਆ ਜਾਵੇ ਧੁੰਦ, ਜੋ ਪੇਂਡੂ ਇਲਾਕਾ ਹੁੰਦਾ, ਧੁੰਦ ਉਸ ਪਾਸੇ ਬਾਹਲੀ ਹੁੰਦੀ, ਸ਼ਹਿਰ ਵਾਲੇ ਪਾਸੇ ਘੱਟ ਹੁੰਦੀ ਹੈ। ਧੁੰਦ ਪਿੱਛੇ ਕਿੰਨੀ ਕੁ ਸੀ?
ਧੁੰਦ ਬਹੁਤ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ ਧੁੰਦ ਆ, ਸੰਘਣੀ ਧੁੰਦ ਆ। ਤੇ ਆਪਾਂ ਤਾਂ ਲੋਕਾਂ ਨੂੰ ਇਹ ਅਵੇਅਰ ਕਰਦੇ ਆ ਵੀ ਸਾਰੇ ਗੱਡੀਆਂ ਦੀਆਂ ਲਾਈਟਾਂ, ਇੰਡੀਕੇਟਰ ਵਗੈਰਾ ਤੁਸੀਂ ਲਾ ਕੇ ਫਿਰ ਚੱਲੋ, ਕਿਉਂਕਿ ਸਪੀਡ ਵੀ ਸਲੋ ਰੱਖੋ, ਸਪੀਡ ਤੇਜ਼ ਨਾ ਕਰੋ। ਹਾਦਸੇ ਬਹੁਤ ਵੱਧ ਰਹੇ ਨੇ ਇਸ ਚੀਜ਼ ਨਾਲ। ਧੰਨਵਾਦ।
ਵੀਰ ਜੀ, ਤੁਸੀਂ ਹਾਦਸਿਆਂ ਦੀ ਗੱਲ ਕੀਤੀ ਹੈ ਤਾਂ ਧੁੰਦ ਹੈ ਜੋ ਰਾਤ ਬਿਲਕੁਲ ਨਹੀਂ, ਸਵੇਰੇ ਵੀ ਨਹੀਂ ਸੀਗੀ, ਇੱਕੋ ਲਖਤ ਧੁੰਦ ਵਧੀ ਹੈ। ਲੋਕਾਂ ਦੇ ਤਾਂ ਹਜੇ ਕਹਿੰਦੇ ਨੇ ਸਵੈਟਰ ਕੋਟੀਆਂ ਵੀ ਨਹੀਂ ਕੱਢੀਆਂ।
ਇਸ ਲਈ ਤਾਂ ਕਹਿ ਸਕਦੇ ਆ ਵੀ ਤੁਸੀਂ ਭਾਈ ਹੁਣ ਕੋਟੀਆਂ ਸਵੈਟਰ ਤਿਆਰ ਕਰ ਲਓ, ਖਰੀਦ ਲਓ ਭਾਈ, ਜਿਹਨਾਂ ਲਵੇ ਹੈਗੇ ਨੇ, ਪੁਰਾਣੇ ਨੇ, ਬੈੱਡਾਂ ਦੇ ਵਿੱਚ ਪਏ ਨੇ, ਕੱਢ ਲਓ ਬਾਹਰ, ਕਿਉਂਕਿ ਠੰਡ ਸਟਾਰਟ ਹੋ ਚੁੱਕੀ ਆ।
ਜੀ ਬਿਲਕੁਲ, ਬਾਈ ਜੀ ਦਾ ਕਹਿਣਾ ਹੈ ਕਿ ਠੰਡ ਸਟਾਰਟ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕੁਝ ਵੀਰ ਤਾਂ ਜੋ ਹਨ ਤੁਰ ਕੇ ਆ ਰਹੇ ਹਨ ਤੇ ਲੋਈ ਲਈ ਹੋਈ ਹੈ ਉਹਨਾਂ ਨੇ। ਇਹ ਵੀ ਇਧਰੋਂ ਸੰਘਣੇ ਇਲਾਕੇ 'ਚੋਂ ਹੀ ਆ ਰਹੇ ਹਨ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਜੀ ਤਾਰਾ ਸਿੰਘ ਹੈ ਜੀ।
ਤਾਰਾ ਸਿੰਘ ਜੀ, ਧੁੰਦ ਇੱਕੋ ਲਖਤ ਪੈਣ ਲੱਗ ਗਈ ਤਾਂ ਇੰਨੀ ਕਿੰਨੀ ਠੰਡ ਲੱਗਣ ਲੱਗ ਗਈ ਤੁਹਾਨੂੰ ਕਿ ਲੋਈ ਲੈਣੀ ਪੈ ਗਈ?
ਦੇਖੋ ਜੀ, ਮਾੜੇ ਸਰੀਰ ਨੇ ਠੰਡ ਛੇਤੀ ਲੱਗਦੀ ਹੈਗੀ। ਤੇ ਬਾਕੀ ਜਦੋਂ ਮੌਸਮ ਬਦਲਦਾ ਹੈਗਾ ਜੀ, ਜੇ ਹੁਣ ਗਰਮੀਆਂ ਵਿੱਚ ਅਸੀਂ ਅੱਧੀਆਂ ਬਾਹਾਂ ਵਾਲੀ ਪਾ ਕੇ ਰੱਖਦੇ ਹੈਗੇ ਤਾਂ ਉਦੋਂ ਪਤਾ ਲੱਗਦਾ ਵੀ ਗਰਮੀ ਆ। ਤੇ ਹੁਣ ਜੀ ਰਾਤੋਂ ਰਾਤ ਰੱਬ ਨੇ ਮੌਸਮ ਬਦਲਤਾ, ਧੁੰਦ ਪਾਤੀ, ਠੰਡ ਕਰਤੀ। ਜੇ ਹੁਣ ਠੰਡ ਕਰਤੀ ਤਾਂ ਹੀ ਖੇਸ ਲੈਤੇ ਨੇ। ਇਹ ਇੱਥੋਂ ਪਤਾ ਲੱਗਦਾ ਜੀ ਵੀ ਹੁਣ ਜਿਹੜਾ ਸਿਆਲ ਹੈਗਾ ਆ ਗਿਆ। ਪਹਿਲਾਂ ਜਿਹੜੀ ਗਰਮੀ ਸੀਗੀ, ਇੱਥੇ ਇੱਕ ਮੌਸਮ ਦੇ ਵਿੱਚ ਪ੍ਰਦੂਸ਼ਣ ਬਹੁਤ ਸੀਗਾ, ਉਹਦੇ ਆ ਧੁੰਦ ਦੇ ਨਾਲ ਇਸ ਚੀਜ਼ ਤੋਂ ਰਾਹਤ ਮਿਲੂਗੀ ਮੇਰੇ ਖਿਆਲ ਦੇ ਵਿੱਚ ਤਾਂ। ਤੇ ਬਾਕੀ ਜਿਹੜੀ ਬੇਨਤੀ ਇੱਕ ਤੁਹਾਡੇ ਚੈਨਲ ਰਾਹੀਂ ਵੀ ਮੈਂ ਕਰਨਾ ਚਾਹੁੰਦਾ ਜੀ, ਤੇ ਜਿਹੜੇ ਵੀ ਵੀਰ ਵੱਡੀਆਂ ਗੱਡੀਆਂ ਵਾਲੇ ਨੇ, ਬੱਸਾਂ ਵਾਲੇ ਨੇ ਜਾਂ ਟਰੱਕਾਂ ਵਾਲੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਜਿਹੜੇ ਗੱਡੀਆਂ ਦੇ ਜਿਹੜੇ ਚਾਰੇ ਲਾਈਟਾਂ ਨੇ ਉਹ ਲਾ ਕੇ ਰੱਖਣ, ਗੱਡੀਆਂ ਹੌਲੀ ਚਲਾਉਣ, ਤੇ ਕਿਉਂਕਿ ਧੁੰਦ ਦੇ ਕਾਰਨ ਐਕਸੀਡੈਂਟ ਹੁੰਦੇ ਨੇ, ਉਹ ਤੋਂ ਬਚਤ ਰਹੂਗੀ। ਅਗਰ ਅਸੀਂ ਇਸ ਚੀਜ਼ ਤੇ ਧਿਆਨ ਨਹੀਂ ਦੇਵਾਂਗੇ ਤਾਂ ਕਿਤੇ ਨਾ ਕਿਤੇ ਉਹ ਲਾਪਰਵਾਹੀ ਦਾ ਕਾਰਨ ਆਮ ਲੋਕਾਂ ਨੂੰ ਭੁਗਤਣਾ ਪੈਂਦਾ ਹੈਗਾ।
ਆਪਾਂ ਦੇਖਦੇ ਹਾਂ ਕਿ ਰਾਤ ਧੁੰਦ ਨਹੀਂ ਸੀ, ਸਵੇਰੇ ਬਿਲਕੁਲ ਧੁੰਦ ਨਹੀਂ ਸੀਗੀ। ਜਿਉਂ-ਜਿਉਂ ਦਿਨ ਚੜ੍ਹਦਾ ਗਿਆ, ਧੁੰਦ ਵੱਧਦੀ ਗਈ। ਧੁੰਦ ਦੇ ਹਾਲਾਤ ਬਹੁਤ ਜ਼ਿਆਦਾ ਨੇ। ਤੁਸੀਂ ਦੇਖੋ, ਟਰੱਕ ਵੀ ਮਗਰੋਂ ਆ ਰਹੇ ਨੇ, ਬੱਸਾਂ ਆ ਰਹੀਆਂ ਨੇ, ਜਿਨ੍ਹਾਂ ਦੇ ਕਿ ਲਾਈਟਾਂ ਵੀ ਨਹੀਂ ਹਲੇ ਲੱਗੀਆਂ ਹੋਈਆਂ। ਕੀ ਸੰਦੇਸ਼ ਦੇਣਾ ਚਾਹੋਗੇ ਉਹਨਾਂ ਨੂੰ?
ਆ ਦੇਖੋ ਜੀ, ਹੁਣ ਜਿਵੇਂ ਬੱਸਾਂ ਜਾ ਰਹੀਆਂ ਨੇਗੀਆਂ, ਆ ਟਰੱਕ ਜਾ ਰਹੇ ਨੇ, ਵੱਡੀਆਂ ਗੱਡੀਆਂ ਨੇਗੀਆਂ, ਇਹਨਾਂ ਦੇ ਕਿਸੇ ਦੇ ਵੀ ਲਾਈਟ ਨਹੀਂ ਲੱਗੀ ਹੋਈ, ਨਾ ਮੂਹਰਲੀ ਲਾਈਟ ਆ, ਨਾ ਪਿਛਲੇ ਇੰਡੀਕੇਟਰ ਨੇ। ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰੂੰਗਾ ਤੇ ਮੈਂ ਟਰੱਕ ਭਰਾਵਾਂ ਨੂੰ, ਬੱਸਾਂ ਵਾਲੇ ਵੀਰਾਂ ਨੂੰ, ਗੱਡੀ ਵਾਲੇ ਵੀਰਾਂ ਨੂੰ ਬੇਨਤੀ ਕਰਦਾਗਾ ਵੀ ਭਾਈ ਇਹ ਚਾਰੇ ਲਾਈਟਾਂ ਤੁਸੀਂ ਲਾ ਕੇ ਰੱਖੋ। ਇੱਕ ਦੂਸਰੀ ਗੱਲ, ਹੌਲੀ ਚੱਲੋ, 5 ਮਿੰਟ ਚਾਹੇ ਲੇਟ ਵਗ ਜਾਓ, ਕੋਈ ਫਰਕ ਨਹੀਂ ਪੈਂਦਾ, ਪਰ ਕਿਸੇ ਦੀ ਜ਼ਿੰਦਗੀ ਹੈ ਜਿਹੜੀ ਬਹੁਤ ਕੀਮਤੀ ਆ, ਤੁਹਾਡੀ ਵੀ ਬਹੁਤ ਕੀਮਤੀ ਜ਼ਿੰਦਗੀ ਆ ਬਾਈ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਆ। ਦੇਖੋ, ਮੌਸਮ ਬਦਲਦਾ ਰਹਿੰਦਾ ਹੁੰਦਾ, ਗਰਮੀ ਟਾਈਮ ਗਰਮੀ ਹੁੰਦੀ ਹੈ ਜੀ, ਸਰਦੀ ਟਾਈਮ ਸਰਦੀ ਹੁੰਦੀ ਆ। ਸੋ ਧੁੰਦ ਦੇ ਕਾਰਨ ਕਈ ਹਾਦਸੇ ਵਾਪਰਦੇ ਨੇ, ਉਹ ਹਾਦਸੇ ਨਾ ਵਾਪਰਨ। ਦੇਖੋ, ਮੌਸਮ ਨੇ ਤਾਂ ਬਦਲਣੀ ਆ, ਮੌਸਮ ਬਦਲੂਗਾ, ਤੇ ਇਸ ਕਰਕੇ ਲੋਕਾਂ ਨੂੰ ਬੇਨਤੀ ਕਰਦਾ ਜੀ ਤੁਹਾਡੇ ਚੈਨਲ ਰਾਹੀਂ ਵੀ ਭਾਈ ਗੱਡੀਆਂ ਹੌਲੀ ਚਲਾਓ ਤੇ ਆਪਦਾ ਹੌਲੀ ਚੱਲੋ ਧਿਆਨ ਨਾਲ, ਕਿਉਂਕਿ ਜਿਹੜੀ ਲੋਕਾਂ ਦੀ ਜ਼ਿੰਦਗੀ ਹੈ ਤੇ ਤੁਹਾਡੀ ਜ਼ਿੰਦਗੀ ਹੈ, ਸਾਡੇ ਲਈ ਬਹੁਤ ਕੀਮਤੀ ਹੈ ਜੀ।
ਸਰ ਜੀ, ਤੁਸੀਂ ਪਿੱਛੋਂ ਆ ਰਹੇ ਹੋਗੇ ਪੇਂਡੂ ਏਰੀਏ ਚੋਂ, ਪਿੱਛੇ ਧੁੰਦ ਕਿੰਨੀ ਕੁ ਸੀਗੀ? ਕਿਉਂਕਿ ਬਾਜ਼ਾਰਾਂ ਵਿੱਚ ਧੁੰਦ ਘੱਟ ਹੁੰਦੀ ਹੈ।
ਦੇਖੋ ਜੀ, ਜਦੋਂ ਜਿੱਥੋਂ ਰੋਡ ਤੇ ਗੱਡੀਆਂ ਚੱਲਦੀਆਂ ਨੇ, ਉਹ ਹਵਾ ਚੱਲਦੀ ਆ, ਹਵਾ ਨਾਲ ਇੱਧਰ ਉੱਧਰ ਹੋ ਜਾਂਦੀ ਆ। ਇੱਧਰ ਆ ਪਿੱਛੇ ਜਿਵੇਂ ਹੁਣ ਖੇਤਾਂ ਨੂੰ ਪਾਣੀ ਲਾਉਣਾ ਜਾਂ ਇੱਧਰ ਜਾ ਕੇ ਖੇਤਾਂ ਵਿੱਚ ਨੇ, ਕੱਚੇ ਘਰ ਨੇ, ਉੱਥੇ ਤਾਂ ਬਿਲਕੁਲ ਨਹੀਂ ਦੀਂਹਦਾ। ਉੱਥੇ ਤਾਂ ਜਿਹੜੀ ਆ ਪਹੀ ਆ ਲੱਭਣੀ ਪੈਂਦੀ ਹੈਗੀ, ਇੰਨੀ ਧੁੰਦ ਪੈ ਰਹੀ ਹੈਗੀ। ਆ ਮੇਨ ਰੋਡ ਤੇ ਦੇਖ ਲਓ, ਕੋਈ ਰੁੱਖ ਨਹੀਂ ਦੀਹ ਰਿਹਾ ਹੈਗਾ ਕਿਤੇ, ਕੋਈ ਮਤਲਬ ਕੋਈ ਖੰਭਾ ਨਹੀਂ ਦਿਸ ਰਿਹਾ ਹੈਗਾ ਲਾਈਟ ਵਾਲਾ, ਤੇ ਇਸ ਕਰਕੇ ਜਿਹੜੀ ਧੁੰਦ ਹੈਗੀ ਉਹ ਬਹੁਤ ਜ਼ਿਆਦਾ ਪੈ ਰਹੀ ਹੈਗੀ। ਅੱਜ ਪਹਿਲਾ ਦਿਨ ਆ ਧੁੰਦ ਦਾ ਤੇ ਅੱਗੇ ਵੀ ਧੁੰਦ ਪੈਣੀ ਹੈਗੀ। ਤਾਂ ਇਸ ਕਰਕੇ ਸਾਡੀ ਤਾਂ ਬੇਨਤੀ ਇਹੀ ਹੈ ਜੀ ਵੀ ਜਿਹੜੇ ਲੋਕ ਨੇਗੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਧੁੰਦ ਨੇ ਤਾਂ ਬਾਈ ਪੈਣੀ ਪੈਣਾ, ਬਸ ਤੁਸੀਂ ਆਪਦਾ ਧਿਆਨ ਰੱਖੋ ਤੇ ਦੂਜਿਆਂ ਦਾ ਧਿਆਨ ਰੱਖੋ ਜੀ।
ਜੀ ਬਿਲਕੁਲ, ਧੁੰਦ ਇੱਕੋ ਲਖਤ ਡਿੱਗਣ ਲੱਗ ਗਈ ਹੈ ਕਿ ਜਿਸ ਕਾਰਨ ਬਾਈ ਦੱਸ ਰਿਹਾ ਕਿ ਪਿੱਛੋਂ ਜੋ ਪੇਂਡੂ ਏਰੀਆ ਚੋਂ ਆਇਆਗਾ, ਉੱਥੇ ਬਹੁਤ ਜ਼ਿਆਦਾ ਧੁੰਦ ਹੈ ਕਿ ਵੱਟਾਂ ਦੇ ਵੱਟ ਨਹੀਂ ਦੀਂਹਦੀ। ਆਟੋ ਵੀਰ ਨੂੰ ਵੀ ਰੋਕਿਆ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਆਪਣਾ?
ਕੁਲਦੀਪ ਕੁਮਾਰ।
ਕੁਲਦੀਪ ਜੀ, ਤੁਸੀਂ ਵੀ ਬਡੁੱਖਾਂ ਵਾਲੇ ਪਾਸੇ ਆਏ ਹੋ, ਧੁੰਦ ਕਿੰਨੀ ਕੁ ਸੀ ਪਿੱਛੇ?
ਮੈਂ ਸਲੈਟ 'ਚੋਂ ਆ ਰਿਹਾ ਵੀਰੇ।
ਹਾਂਜੀ।
ਬਹੁਤ ਧੁੰਦ ਪੈ ਰਹੀ ਹੈ, ਬਹੁਤ ਹੀ ਜ਼ਿਆਦਾ, ਹੱਦ ਤੋਂ ਵੱਧ ਕੇ।
ਤਾਂ ਹੀ ਤੁਸੀਂ ਫਿਰ ਕੋਟ ਕਾਟ ਪਾ ਰਹੇ ਅੱਜ।
ਅੱਜ ਪਹਿਲਾ ਦਿਨ ਸੀਗਾ ਧੁੰਦ ਦਾ ਬਾਈ।
ਆਪਾਂ ਦੇਖੀਏ ਸਵੇਰੇ ਧੁੰਦ ਬਿਲਕੁਲ ਨਹੀਂ ਸੀ, ਤਾਂ ਇੱਕੋ ਲਖਤ ਹੋਈ ਹੈ।
ਇਹ ਸਵੇਰੇ ਧੁੰਦ 5:45 ਵਜੇ ਜਮੀ ਨਹੀਂ ਹੈਗੀ ਸੀਗੀ, ਇੱਕੋ ਲਖਤ ਧੁੰਦ ਆਈ ਹੈ ਇਹ। ਗਾਹਾਂ ਜਾ ਕੇ ਤਾਂ ਧੁੰਦ ਬਹੁਤ ਪੈ ਰਹੀ ਹੈ ਵੀ ਐਕਸੀਡੈਂਟ ਹੋਣ ਦਾ ਵੀ ਖਤਰਾ।
ਜੀ ਬਾਈ ਦੱਸ ਰਿਹਾ ਕਿ ਲੌਂਗੋਵਾਲ ਸਲਾਈਡ ਚੋਂ ਆ ਰਿਹਾ ਹੈ, ਜਿੱਥੇ ਕਿ ਬਹੁਤ ਜ਼ਿਆਦਾ ਧੁੰਦ ਹੈ। ਹਲੇ ਸੰਘਣੇ ਇਲਾਕੇ ਵਿੱਚ ਧੁੰਦ ਘੱਟ ਹੈ, ਲੇਕਿਨ ਜਿੱਥੇ ਪੇਂਡੂ ਏਰੀਆ ਆ ਜਾਂਦਾ ਉੱਥੇ ਧੁੰਦ ਬਹੁਤ ਜ਼ਿਆਦਾ। ਲੇਕਿਨ ਸੰਗਰੂਰ ਦੇ ਬਰਨਾਲਾ ਰੋਡ ਦੇ ਉੱਪਰ ਖੜ੍ਹੇ ਹਾਂ, ਜਿੱਥੇ ਕਿ ਬਹੁਤ ਜ਼ਿਆਦਾ ਧੁੰਦ ਇੱਥੇ ਵੀ ਪੈ ਰਹੀ ਹੈ। ਕੁਝ ਲੋਕਾਂ ਨੇ ਤਾਂ ਲਾਈਟਾਂ ਵੀ ਨਹੀਂ ਲਗਾਈਆਂ ਹੋਈਆਂ, ਤਾਂ ਇੱਥੋਂ ਲੰਘਣ ਵਾਲੇ ਰਾਹਗੀਰਾਂ ਨੇ ਵੀ ਅਪੀਲ ਕੀਤੀ ਉਹਨਾਂ ਨੂੰ ਕਿ ਚਾਰੋਂ ਜੋ ਲਾਈਟਾਂ ਹਨ ਉਹ ਲਗਾ ਕੇ ਰੱਖਿਆ ਜਾਣ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ। ਸੰਗਰੂਰ ਤੋਂ ਗੁਰਵਿੰਦਰ ਸਿੰਘ, Great Punjab TV.